ਜਲੰਧਰ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਵੱਲੋਂ ਆਪਣੇ ਚੋਣ ਪ੍ਰਚਾਰ ਨੂੰ ਤੇਜ਼ ਕਰਦੇ ਹੋਏ ਹਲਕਾ ਫਿਲੌਰ ਦੇ ਪਿੰਡ ਮਾਲਾ ਤੇ ਬੜਾ ਪਿੰਡ ਵਿਖੇ ਭਰਵੀਂ ਚੋਣ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਦੀ ਚੋਣ ਮੀਟਿੰਗ ਨੂੰ ਉਸ ਸਮੇਂ ਵੱਡਾ ਹੁੰਗਾਰਾ ਮਿਲਿਆ, ਜਦ ਵੱਖ-ਵੱਖ ਪਿੰਡਾਂ ਦੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਬਲਾਕ ਸੰਮਤੀ ਮੈਂਬਰ ਅਤੇ ਕਾਂਗਰਸ ਦੇ ਕਈ ਵੱਡੇ ਆਗੂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਪ ਪਾਰਟੀ 'ਚ ਸ਼ਾਮਲ ਹੋ ਗਏ, ਜਿਨ੍ਹਾਂ ਦਾ ਪਾਰਟੀ ਸ਼ਾਮਲ ਹੋਣ ਤੇ ਪਵਨ ਕੁਮਾਰ ਟੀਨੂ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਬੋਲਦਿਆਂ ਉਹਨਾਂ ਜਿੱਥੇ ਲੋਕਾਂ ਨੂੰ ਆਪਣੇ ਹੱਕ 'ਚ ਵੋਟਾਂ ਪਾਉਣ ਦੀ ਗੱਲ ਆਖੀ, ਉੱਥੇ ਉਹਨਾਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਤੇ ਕਈ ਤਿੱਖੇ ਸ਼ਬਦੀ ਵਾਰ ਵੀ ਕੀਤੇ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਚੇਅਰਮੈਨ ਪ੍ਰਦੀਪ ਦੁੱਗਲ, ਮਨਦੀਪ ਰਾਏ, ਹਰਕਮਲ ਸਿੰਘ ਬੇਗਮਪੁਰ, ਸਰਪੰਚ ਕਸ਼ਮੀਰੀ ਲਾਲ, ਮਨਜੀਤ ਸਿੰਘ, ਤਰਲੋਕ ਸਿੰਘ, ਪ੍ਰਿਤਪਾਲ ਰੁੜਕਾ, ਗੌਰਵ ਬਾਵਾ ਤੋਂ ਇਲਾਵਾ ਪਾਰਟੀ ਦੇ ਕਈ ਆਗੂ ਅਤੇ ਵਰਕਰ ਹਾਜ਼ਰ ਸਨ।
ਦੇਖੋ ਜੀ, ਮੇਰੀ ਜਲੰਧਰ ਜ਼ਿਲ੍ਹਾ ਮੇਰੀ ਜਨਮ ਭੂਮੀ ਆ ਅਤੇ ਕਰਮ ਭੂਮੀ ਆ। ਮੇਰੀਆਂ ਸਾਰੀਆਂ ਸੁੱਖ ਨਾਲ ਰਿਸ਼ਤੇਦਾਰੀਆਂ ਨਾ ਪਿੰਡਾਂ 'ਚ ਹੀ, ਅੱਗੇ ਤੋਂ ਅੱਗੇ ਅੰਗਲੀਆਂ ਸੰਗਲੀਆਂ। ਅੱਛਾ, ਰਿਸ਼ਤੇਦਾਰੀਆਂ ਤੋਂ ਵੀ ਵੱਧ ਜਿਹੜਾ ਤੁਸੀਂ ਜਿਨ੍ਹਾਂ ਨਾਲ ਕੰਮ ਕੀਤਾ ਹੁੰਦਾ ਲੰਬਾ ਸਮਾਂ, ਉਹ ਉਸ ਤੋਂ ਵੀ ਜ਼ਿਆਦਾ ਹੁੰਦਾ। ਸਾਥੀ ਤੁਹਾਡੇ, ਤੁਹਾਡੇ ਵਰਗੇ ਭਰਾ ਜਿਹੜੇ ਪੱਤਰਕਾਰਤਾ 'ਚ ਪਿਛਲੇ ਲੰਬੇ ਸਮੇਂ 'ਚੋਂ, ਸਾਰਿਆਂ ਨਾਲ ਆਪਣੇ ਇੱਕ ਰਿਸ਼ਤੇ ਆ ਅਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਤੁਸੀਂ ਕੱਲ੍ਹ ਕਰਤਾਰਪੁਰ ਦਾ ਕਿਤੇ ਰੋਡ ਸ਼ੋਅ ਦੇਖਦੇ, ਅੱਗੇ ਤੋਂ ਅੱਗੇ ਰਿਕਾਰਡ ਟੁੱਟੀ ਜਾਂਦੇ ਆ। ਅਸੀਂ ਸਮਝਦੇ ਸੀ ਜਲੰਧਰ ਸ਼ਹਿਰ ਦਾ ਰੋਡ ਸ਼ੋਅ ਬਹੁਤ ਵੱਡਾ ਹੋਇਆ, ਸ਼ਾਹਕੋਟ ਨੇ ਉਹਦੇ ਰਿਕਾਰਡ ਤੋੜਤੇ, ਸ਼ਾਹਕੋਟ ਦਾ ਵਧੀਆ ਹੋਇਆ, ਕੱਲ੍ਹ ਕਰਤਾਰਪੁਰ ਨੇ ਸਾਰੇ ਰਿਕਾਰਡ ਤੋੜਤੇ। ਮਤਲਬ ਮੇਰੇ ਹਿਸਾਬ ਨਾਲ ਜੇ ਕਾਊਂਟ ਕਰੀਏ, ਦਸ ਤੋਂ ਪੰਦਰਾਂ ਹਜ਼ਾਰ ਬੰਦਾ ਰੋਡ ਸ਼ੋਅ 'ਚ, ਇੰਨੀ ਗਰਮੀ ਦੇ ਬਾਵਜੂਦ। ਆਮ ਆਦਮੀ ਪਾਰਟੀ ਲੋਕਾਂ ਨੇ ਆਪ ਬਣਾਈ ਆਪਣੇ ਵਾਸਤੇ, ਇਹ ਕੋਈ ਘਰਾਣਿਆਂ ਦੀ ਪਾਰਟੀ ਨਹੀਂ। ਇਹਦੇ ਵਿੱਚ ਫੈਸਲੇ ਘਰਾਣਿਆਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਨਹੀਂ ਕੀਤੇ ਜਾਂਦੇ, ਲੋਕ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਕੀਤੇ ਜਾਂਦੇ। ਅਤੇ ਜਿਹੜਾ ਨੱਬੇ ਪਰਸੈਂਟ ਬਿਜਲੀ ਦਾ ਬਿੱਲ ਮਾਫ ਕੀਤਾ, ਇਹ ਬਹੁਤ ਵੱਡੀ ਸਹੂਲਤ ਆ। ਤਿੰਨ ਹਜ਼ਾਰ ਰੁਪਈਆ ਮਹੀਨਾ ਹਰ ਘਰ ਨੂੰ ਮਿਲ ਰਿਹਾ ਅਤੇ ਹੁਣ ਅਗਲੇ ਦੋ ਮਹੀਨਿਆਂ 'ਚ ਅਸੀਂ ਹਜ਼ਾਰ ਰੁਪਈਆ ਮਹੀਨਾ ਵੀ ਦੇਣ ਜਾ ਰਹੇ ਹਾਂ ਜਿਹੜਾ ਬੀਬੀਆਂ ਨੂੰ। ਚੰਗੇ ਸਕੂਲ ਬਣ ਰਹੇ ਆ, ਮੁਹੱਲਾ ਕਲੀਨਿਕ ਬਣ ਰਹੀਆਂ, ਸੜਕਾਂ ਬਣ ਰਹੀਆਂ, ਮੁਫਤ ਦਵਾਈਆਂ, ਮੁਫਤ ਟੈਸਟ, ਅਨੇਕਾਂ ਕੰਮ ਜਿਹੜੇ ਆ। ਦੇਖੋ, ਸੋਲਾਂ ਟੋਲ ਪਲਾਜ਼ੇ ਬੰਦ ਹੋ ਗਏ, ਅਠਵੰਜਾ ਕਰੋੜ ਰੁਪਏ ਦਾ ਉਹ ਜਿਹੜਾ ਲੋਕਾਂ ਤੋਂ ਬੋਝ ਹਟਾ ਦਿੱਤਾ ਭਗਵੰਤ ਸਿੰਘ ਮਾਨ ਨੇ। ਸੋ ਇਹ ਬੜੀਆਂ ਗੱਲਾਂ ਆ, ਬੜੇ ਕੰਮ ਆ, ਹਾਲੇ ਹੋਰ ਕਰਨੇ ਆ। ਲੋਕ ਸਹਿਯੋਗ ਵੀ ਦੇ ਰਹੇ ਆ, ਸਪੋਰਟ ਬਹੁਤ ਕਰ ਰਿਹਾ ਆਮ ਆਦਮੀ ਪਾਰਟੀ। ਆਪਣਾ ਜਿਹਾ ਮਹਿਸੂਸ ਹੁੰਦਾ ਕਿਉਂਕਿ ਇਹ ਸਾਰੇ ਹੀ ਇਹਦੇ ਪਾਰਟਨਰ ਆ। ਘਰਾਣੇ ਵਾਲੀਆਂ ਪਾਰਟੀਆਂ ਦੇ ਰਿਸ਼ਤੇਦਾਰ ਪਾਰਟਨਰ ਹੁੰਦੇ ਸੀ, ਬਾਕੀ ਸਾਰੇ ਵਰਕਰ ਹੁੰਦੇ ਸੀ। ਇਹਦੇ ਵਿੱਚ ਸਾਰੇ ਵਲੰਟੀਅਰ ਆ ਅਤੇ ਆਪ ਹੀ ਪਾਰਟਨਰ।
ਸੇਧਮਾਰੀ ਚੱਲ ਰਹੀ ਹੈ ਜੀ। ਅੱਜ ਕਈ ਪਾਰਟੀਆਂ ਜਿਹੜੇ ਆ ਅਹੁਦੇਦਾਰ ਵੀ ਹੈਗੇ ਆ, ਬਲਾਕ ਸੰਮਤੀ ਮੈਂਬਰ ਹੈ, ਪਰ ਕਹਿੰਦੇ ਚੰਨੀ ਲਹਿਰ ਚੱਲ ਰਹੀ ਹੈ, ਪਰ ਲੱਗਦਾ ਨਹੀਂ ਚੰਨੀ ਲਹਿਰ, ਉਹ ਤਾਂ ਨਾਰਾਜ਼ਗੀ ਜ਼ਾਹਰ ਕਰਦਾ ਸ਼ਾਮ।
ਚੰਨੀ ਨੂੰ ਵਾਪਸ ਭੇਜਣ ਦੀ ਲਹਿਰ ਚੱਲ ਰਹੀ ਹੈ।
ਕਿਉਂਕਿ ਉਹਨਾਂ ਦਾ ਇੱਥੇ ਕੋਈ ਹੈ ਹੀ ਨਹੀਂ ਲੈਣ ਦੇਣ। ਉਹ ਤਾਂ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਕਦੀ ਜਲੰਧਰ ਆਏ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ Goraya ਕਿੱਥੇ ਆ, ਮਲਸੀਆਂ ਕਿੱਥੇ, ਲੋਹੀਆਂ ਕਿੱਥੇ, ਮਹਿਤਪੁਰ, ਨਕੋਦਰ, ਕਰਤਾਰਪੁਰ, ਭੋਗਪੁਰ, ਆਦਮਪੁਰ। ਹਾਂਜੀ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੇ ਤਾਂ ਜਦੋਂ ਟੈਕਨੀਕਲ ਮਿਨਿਸਟਰ ਸੀ, ਉਹਨਾਂ ਨੇ ਤਾਂ ਸਾਡੇ ਇੱਥੇ ਨੁਕਸਾਨ ਬੜਾ ਕੀਤਾ ਜਲੰਧਰ ਦਾ। ਸੋਫੀ ਪਿੰਡ ਦੀ I T I ਉਹਨਾਂ ਰੋਕ ਦਿੱਤੀ, ਮੇਰੇ ਆਦਮਪੁਰ ਦੀ I T I ਚੱਲਦੀ ਰੋਕ ਦਿੱਤੀ। ਤਾਂ ਉਹਨਾਂ ਨੇ ਤਾਂ ਕੀਤਾ ਹੀ ਕੁਛ ਨਹੀਂ ਜਲੰਧਰ ਵਾਸਤੇ। ਸੋ ਨਾਲੇ ਮੈਂ ਨਹੀਂ ਕਹਿਣਾ, ਉਹ ਚੀਫ ਮਿਨਿਸਟਰ ਹੁੰਦੇ ਹੋਏ ਆਪਣੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰੇ। ਇਹਦਾ ਕਾਰਨ ਇਹ ਆ ਕਿ ਉਹ ਲੋਕਾਂ 'ਚ ਜਾਂਦੇ ਨਹੀਂ ਸੀ, ਉਹ ਲੋਕਾਂ ਦੇ ਦੁੱਖ ਸੁੱਖ ਵਿੱਚ ਹਾਜ਼ਰ ਨਹੀਂ ਹੁੰਦੇ ਸੀ। ਦੂਜਾ ਇਹ ਵੀ ਲੋਕੀ ਹੁਣ ਕਹਿਣ ਲੱਗ ਗਏ ਆ ਬਈ ਉਹਨਾਂ ਦੀ ਮਾਨਸਿਕਤਾ ਵੀ ਗੰਦੀ ਹੈ। ਕਈ ਤਰ੍ਹਾਂ ਦੀਆਂ ਗੱਲਾਂ, ਕੋਈ ਵੀ ਸ਼ਰੀਫ ਇਨਸਾਨ ਕਿਸੇ ਵੀ ਔਰਤ ਦੇ ਸ਼ਰੇ ਬਾਜ਼ਾਰ ਮੂੰਹ 'ਤੇ ਹੱਥ ਨਹੀਂ ਲਾਉਂਦਾ।
ਬੀਬੀ ਜੀ ਦਾ
ਬਹੁਤ ਘਟੀਆ ਕੰਮ ਕੀਤਾ ਉਹਨਾਂ ਨੇ, ਬਹੁਤ। ਚਾਹੇ ਉਹਨਾਂ ਨੇ ਬਾਅਦ 'ਚ ਬਚਣ ਲਈ ਕਹਿ ਦਿੱਤਾ ਕਿ ਇਹ ਤਾਂ ਮੇਰੀ ਭੈਣ ਆ, ਪਰ ਉਹ ਆਈ ਏ ਐਸ ਕੁੜੀ ਜਿਹਨੂੰ ਗੰਦੇ ਗੰਦੇ ਮੈਸੇਜ ਭੇਜਦੇ ਸੀ, ਉਹਨੂੰ ਵੀ ਬਾਅਦ 'ਚ ਭੈਣ ਹੀ ਕਿਹਾ ਸੀ। ਬਾਅਦ 'ਚ ਭੈਣ ਕਹਿ ਕੇ ਜਾਨ ਛਡਾਈ ਸੀ ਉਦੋਂ ਆਈ ਏ ਐਸ ਆਫਿਸਰ ਐਸੋਸੀਏਸ਼ਨ ਦੇ ਕੋਲੋਂ। ਸੋ ਤੁਸੀਂ ਦੱਸੋ ਵੀ ਆਪਾਂ ਆਪਣੀ ਭੈਣ ਹੋਵੇ, ਭਤੀਜੀ ਹੋਵੇ, ਬੇਟੀ ਹੋਵੇ, ਕੀ ਆਪਾਂ ਉਹਦੇ ਸ਼ਰੇ ਬਾਜ਼ਾਰ ਕਚਹਿਰੀਆਂ 'ਚ ਇਸ ਤਰ੍ਹਾਂ ਮੂੰਹ 'ਤੇ ਹੱਥ ਲਾਉਂਦੇ ਜਿੱਦਾਂ ਚੰਨੀ ਨੇ ਲਾਇਆ ਬੀਬੀ ਜੀ ਦੇ? ਸੋ ਇਹ ਮਾੜੀ ਮਾਨਸਿਕਤਾ, ਪੋਲਿਊਟਡ ਮੈਂਟੈਲਿਟੀ ਦੀ ਉਦਾਹਰਨ ਸੀ।
ਬੜਾ ਪਿੰਡ ਦੇ ਵਿੱਚ ਤੁਸੀਂ ਵੀ ਅਗਲੀ ਮੀਟਿੰਗ ਕਰਨ ਜਾ ਰਹੇ। ਕੱਲ ਕਿਸਾਨਾਂ ਵੱਲੋਂ ਕੀਤਾ ਗਿਆ ਸੀਗਾ ਵਿਰੋਧ, ਪਰ ਉਹਨਾਂ ਨੇ ਕਹਿ ਦਿੱਤਾ ਜੀ ਕਿਸਾਨਾਂ ਨੇ ਮੈਨੂੰ ਸਮਰਥਨ ਦੇ ਦਿੱਤਾ। ਪਰ ਉਹ ਕਿਸਾਨ ਕਿਸਾਨ ਜਥੇਬੰਦੀਆਂ ਵੱਲੋਂ ਕੱਲ ਸਵਾਲ ਜਵਾਬ ਕੀਤੇ ਗਏ ਆ ਬੜਾ ਪਿੰਡ ਦੇ ਵਿੱਚ ਉਹਨਾਂ ਨੂੰ, ਤੇ ਉਸ ਤੋਂ ਅਹ, ਬਾਅਦ 'ਚ ਉਹਨਾਂ ਨੇ ਕਹਿ ਦਿੱਤਾ ਜੀ, ਪੋਸਟ ਪਾਤੀ ਆਪਣੇ ਸੋਸ਼ਲ ਮੀਡੀਆ ਤੇ ਕਿ ਕਿਸਾਨਾਂ ਨੇ ਮੈਨੂੰ ਸਮਰਥਨ ਦੇ ਦਿੱਤਾ।
ਕਿਹਨਾਂ ਨੇ? ਚੰਨੀ ਹੁਣ?
ਹਾਂਜੀ, ਤੇ ਬਾਅਦ ਵਿੱਚ ਕਿਸਾਨ ਜਥੇਬੰਦੀਆਂ ਨੂੰ ਕੰਡੈਮ ਵੀ ਕੀਤਾ ਕਿ ਰਾਜਨੀਤਿਕ ਇੰਨੀ ਕੁ ਗੰਦਗੀ ਹੋ ਗਈ ਹੈ ਕਿ ਅਸੀਂ ਉੱਥੇ ਵਿਰੋਧ ਕੀਤਾ ਜਾਂ ਸਵਾਲ ਜਵਾਬ ਕੀਤੇ ਤੇ ਸਾਡਾ ਸਮਰਥਨ ਦੇ ਦਿੱਤਾ ਗਿਆ ਜੀ।
ਬਸ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਬਈ ਉਹ ਕਿਸ ਟਾਈਪ ਦਾ ਨੇਤਾ ਹੈ। ਉਹ ਸੱਚ ਨੂੰ ਝੂਠ ਬਣਾਉਣ ਵਾਲਾ ਬੰਦਾ ਹੈ ਤੇ ਝੂਠ ਨੂੰ ਸੱਚ। ਜੇ ਤੁਸੀਂ ਇਹ ਸਮਝ ਲਓ ਵੀ ਕਿਸਾਨਾਂ ਨੇ ਉਹਨੂੰ ਸਵਾਲ ਪੁੱਛਿਆ ਤੇ ਉਹਨੂੰ ਕਹਿਣਾ ਚਾਹੀਦਾ ਸੀ ਸਪਸ਼ਟ ਹੋ ਕੇ ਕਿ ਹਾਂ, ਉਹਨਾਂ ਨੇ ਮੈਨੂੰ ਸਵਾਲ ਪੁੱਛਿਆ, ਤੇ ਉਹਨਾਂ ਨੇ ਕਹਿਤਾ ਸਮਰਥਨ ਦਿੱਤਾ, ਮਤਲਬ ਬਿਲਕੁਲ ਹੀ ਮਤਲਬ ਝੂਠ ਗੁੰਨ ਦਿੱਤਾ, ਲੂਣ ਗੁੰਨ ਦਿੱਤਾ। ਸੋ ਕੀ ਇਹੋ ਜਿਹੇ ਬੰਦੇ ਨੂੰ ਲੋਕ ਵੋਟਾਂ ਪਾਉਣਗੇ? ਨਾਲੇ ਹੋਰ ਸੁਣੋ ਮੇਰੀ ਗੱਲ, ਕੌਣ ਜਾਊਗਾ ਇੱਕ ਸੌ ਸੱਠ ਕਿਲੋਮੀਟਰ ਦੂਰ ਖਰੜ ਤੇ ਮੋਰਿੰਡੇ? ਕੱਲ੍ਹ ਨੂੰ ਤੁਹਾਨੂੰ ਕੋਈ ਕੰਮ ਪੈ ਜਾਂਦਾ, ਕਿਸੇ ਹੋਰ ਨੂੰ ਪੈ ਜਾਂਦਾ, ਤੇ ਇਹ ਤਾਂ ਐਸਾ ਨੇਤਾ ਜਿਹੜਾ ਕਦੀ ਮੁੜ ਕੇ ਫੋਨ ਵੀ ਨਹੀਂ ਚੁੱਕਦੇ ਕਿਸੇ ਦਾ। ਮੇਰਾ ਤਾਂ ਵੀਹ ਸਾਲਾਂ ਤੋਂ ਟੈਲੀਫੋਨ ਨੰਬਰ ਵੀ ਸੇਮ ਹੈ, ਤੁਸੀਂ ਚੈੱਕ ਕਰਕੇ ਦੇਖ ਲਓ ਆਪਣਾ ਫੋਨ।
ਸੋ ਇਹ ਇਹ ਸਾਰੇ ਜਿਹੜੇ ਉਡਾਰੀ ਮਾਰ ਕੇ ਆਏ ਨਾ ਇੱਧਰੋਂ ਉੱਧਰ, ਇਹਨਾਂ ਨੇ ਚਲੇ ਜਾਣਾ। ਇਹ ਤਾਂ ਇੱਕ ਜੂਨ ਤੱਕ ਇੱਥੇ ਆ। ਇੱਕ ਜੂਨ ਤੋਂ ਬਾਅਦ ਜੇ ਚਰਨਜੀਤ ਸਿੰਘ ਚੰਨੀ ਤੁਹਾਨੂੰ ਜਲੰਧਰ ਦੇ ਕਿਸੇ ਇਲਾਕੇ 'ਚ ਲੱਭ ਪਵੇ, ਮੈਨੂੰ ਪੁੱਛ ਲਿਓ, ਕਦੀ ਵੀ ਨਹੀਂ ਆ ਸਕਦਾ, ਆਉਣਾ ਹੀ ਨਹੀਂ। ਤੇ ਕਾਂਗਰਸ ਦੇ ਪੱਲੇ ਵੈਸੇ ਵੀ ਕੁਝ ਨਹੀਂ ਰਿਹਾ, ਟੁੱਟ ਗਈ ਆ, ਫੁੱਟ ਦਾ ਸ਼ਿਕਾਰ ਆ ਕਾਂਗਰਸ। ਕੋਈ ਏਜੰਡਾ ਹੀ ਹੈ ਨਹੀਂ ਕਾਂਗਰਸ ਕੋਲ, ਲੀਡਰ ਹੀ ਹੈ ਨਹੀਂ, ਇੰਜਣ ਹੀ ਹੈ ਨਹੀਂ, ਤੇ ਡੱਬੇ ਵਿਚਾਰੇ ਕੀ ਕਰਨਗੇ? ਤੇ ਜਲੰਧਰ ਦੇ ਕਾਂਗਰਸੀ ਵੈਸੇ ਪਰੇਸ਼ਾਨ ਹੈ ਬਈ ਯਾਰ ਅਸੀਂ ਇੱਦਾਂ ਦੇ ਬੰਦੇ ਲਈ ਵੋਟਾਂ ਮੰਗੀਏ ਜਿਹੜਾ ਅਸਫਲ ਤੇ ਫੇਲਡ ਲੀਡਰ ਹੈ।
ਪਰ ਆਪਾਂ ਇੰਡੀਆ ਗੱਠਜੋੜ ਜਿਹੜਾ ਆ, ਪੰਜਾਬ ਤੋਂ ਬਾਹਰ ਆਪਾਂ ਕਾਂਗਰਸ ਨਾਲ ਹੀ ਕੀਤਾ ਹੋਇਆ।
ਦੇਖੋ, ਵੱਡੇ ਦੁਸ਼ਮਣ ਨੂੰ ਕਈ ਵਾਰੀ ਢਾਉਣ ਲਈ ਰਾਜਨੀਤੀ 'ਚ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਆ। ਹਾਲਾਂਕਿ ਸਾਨੂੰ ਪਤਾ ਕਿ ਇਸ ਦੇਸ਼ ਵਿੱਚ ਸੰਵਿਧਾਨ ਨੂੰ ਕਾਂਗਰਸ ਨੇ ਲਾਗੂ ਨਹੀਂ ਹੋਣ ਦਿੱਤਾ ਪੰਜਾਹ ਸੱਠ ਸਾਲ, ਸੰਵਿਧਾਨ ਨੂੰ ਕਮਜ਼ੋਰ ਕਰਕੇ ਰੱਖਿਆ। ਪਰ ਹੁਣ ਬੀਜੇਪੀ ਜਿਹੜੀ ਬਿਲਕੁਲ ਉਹਨੂੰ ਬਦਲਣਾ ਹੀ ਚਾਹੁੰਦੀ ਆ, ਉਹਨੂੰ ਬਿਲਕੁਲ ਹਟਾਉਣਾ ਚਾਹੁੰਦੀ ਆ, ਤੇ ਆਮ ਆਦਮੀ ਪਾਰਟੀ ਹਲੇ ਬਾਰਾਂ ਸਾਲ ਪੁਰਾਣੀ ਪਾਰਟੀ।
ਆਪਣਾ ਕੀ ਨਾਂ ਜੀ?
ਰਜ- ਰਜਵਿੰਦਰ ਕੌਰ।
ਇਹ ਬਲਾਕ ਸੰਮਤੀ ਮੌਜੂਦਾ?
ਹਾਂਜੀ।
ਤੇ ਕਿਹੜੀ ਪਾਰਟੀ ਛੱਡੀ ਤੁਸੀਂ?
ਹਾਂਜੀ। ਕਾ ਕਾਂਗਰਸ।
ਕਿਹੜੀ ਪਾਰਟੀ ਛੱਡੀ? ਤੇ ਕਿਹਦੇ ਵਿੱਚ ਸ਼ਾਮਲ ਹੋਏ, ਕਿਸ ਪਾਰਟੀ ਵਿੱਚ ਸ਼ਾਮਲ ਹੋਏ?
ਆਮ ਪਾਰਟੀ 'ਚ।
ਪਿੰਡ ਹੋਰ ਵੀ ਬੰਦੇ ਸ਼ਾਮਲ ਹੋਏ ਕਾਫੀ?
ਕਾਫੀ ਆ ਜੀ, ਹਾਂਜੀ।
ਕੀ ਤੁਹਾਡੀ?
ਇਹ ਮੁੱਦਾ ਆਮ ਪਾਰਟੀ ਆ ਜੀ, ਆਮ ਆਮ ਕਾਂਗਰਸ।
ਨਹੀਂ, ਛੱਡੀ ਪਾਰਟੀ ਕਿਹੜੀ ਹੈ? ਛੱਡਣ ਦਾ ਕਾਰਨ?
ਬਸ ਕਾਰਨ ਇੱਦਾਂ ਹੀ ਹੈ ਜੀ, ਕੰਮ ਕਾਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਿਹੜਾ ਕੰਮਕਾਰ ਨਾ ਹੀ ਫੇਰ ਆਖੇ ਲੱਗਦਾ ਤਾਂ ਫੇਰ ਹੋਈ ਜਾਂਦੀ ਜੀ ਗੱਲਬਾਤ। ਅਗਲਾ ਕਹਿੰਦਾ ਵੋਟ ਪਾ ਕੇ ਮੈਂ ਤੁਹਾਨੂੰ ਜਿਤਾਇਆ ਜੀ, ਇਹ ਸਾਡਾ ਕੰਮ ਫੇਰ ਕਰਨ ਨੂੰ ਤਾਂ ਅਗਲਾ ਕਹਿੰਦਾ ਅਸੀਂ ਟਾਈਮ ਹੈ ਨਹੀਂ ਜੀ, ਅੱਜ ਅਸੀਂ ਇੱਥੇ ਫਲਾਣੇ ਥਾਂ ਗਏ ਵਾਂ, ਉਹਦੇ ਕਰਕੇ ਕਈ ਵਜ੍ਹਾ ਹੁੰਦੀਆਂ। ਅਗਲਾ ਕਹਿੰਦਾ ਤੁਹਾਨੂੰ ਵੋਟ ਪਾਈ ਹੈ ਜੀ, ਹੈ ਨਾ, ਵੋਟ ਦੇ ਵਿੱਚ।
ਮੇਰਾ ਐਕਸੀਡੈਂਟ ਹੋਇਆ ਕਿ ਮੇਰਾ ਉਹਨੇ ਸਾਥ ਹੀ ਨਹੀਂ ਦਿੱਤਾ। ਮੇਰਾ ਐਕਸੀਡੈਂਟ ਹੋਇਆ ਤਾਂ ਮੇਰੇ ਇੰਨੀਆਂ ਸੱਟਾਂ, ਮੈਂ ਡੀ ਐਮ ਸੀ ਵੈਂਟੀਲੇਟਰ 'ਤੇ ਰਹੀ ਹਾਂ, ਹੈ ਨਾ, ਅਤੇ ਕਿ ਉਹਨਾਂ ਨੂੰ ਉਦੋਂ ਵਿਕਰਮ ਨੂੰ ਪਤਾ ਹੀ ਆ ਵੀ ਮੇਰੇ ਦਾ ਕੀ ਹਾਲ ਹੋਇਆ। ਵਿਕਰਮ ਨੇ ਸਾਡੀ ਉਹਨੇ ਬਾਤ ਹੀ ਨਹੀਂ ਪੁੱਛੀ ਸਾਡੀ। ਮਤਲਬ ਦੂਏ ਪਾਸੇ ਉਹ ਜਿਨ੍ਹਾਂ ਤੋਂ ਕੇਸ ਕਰਾਏ, ਚਲੋ ਛੱਡ ਦੇਵੇ, ਪਰ ਹੁਣ ਤਾਂ ਛੱਡਣੀ ਹੈ, ਪਤਾ ਜਦੋਂ ਉਹਦੇ ਨਾਲ ਹੀ ਕੋਈ ਹੈ ਨਹੀਂ ਗਾ, ਛੱਡੂਗਾ ਹੀ ਪਾਰਟੀ।
ਨਹੀਂ, ਵਿਕਰਮ ਤਾਂ ਪਾਰਟੀ ਛੱਡਤੀ।
ਹਾਂਜੀ।
ਤੇ ਤੁਸੀਂ ਤਾਂ ਕਾਂਗਰਸ ਪਾਰਟੀ ਛੱਡੀ ਹੈ?
ਹਾਂਜੀ।
ਛੱਡ ਦਿੱਤੀ ਜੀ।
ਤੇ ਹੁਣ ਆਮ ਪਾਰਟੀ ਵਿੱਚ ਸ਼ਾਮਲ ਹੋਏ।
ਹਾਂਜੀ।
ਤੇ ਆਮ ਪਾਰਟੀ ਦੇ ਫਿਰ ਪਿੰਡਾਂ ਵਿੱਚੋਂ ਵੋਟਾਂ ਬੰਦੀ ਪੱਧਰ ਤੇ ਪਵਾਉਂਗੇ ਤੁਸੀਂ?
ਕਾਫੀ, ਹਾਂਜੀ, ਪਵਾਵਾਂਗੇ, ਪਵਾਵਾਂਗੇ ਜੀ, ਕੋਲ ਕੋਲ ਖੜ੍ਹ ਕੇ ਪਵਾਵਾਂਗੇ ਜੀ।
ਹਾਂਜੀ, ਕਰਨੈਲ ਸਿੰਘ ਹੈ।
ਕੀ ਨਾਂ ਜੀ? ਕਿਹੜਾ ਪਿੰਡ ਹੈ ਜੀ?
ਮਾਲਾ ਆਹੀ ਹੈ।
ਅੱਜ ਕਿਹੜੀ ਪਾਰਟੀ ਛੱਡ ਕੇ ਤੁਸੀਂ ਆਮ ਆਦਮੀ 'ਚ ਸ਼ਾਮਲ ਹੋਏ ਆ?
ਇੱਧਰ ਮੈਂ ਪਹਿਲਾਂ ਕਾਂਗਰਸੀ ਸੀ ਤੇ ਹੁਣ ਮੈਂ ਮਤਲਬ ਕਿਉਂਕਿ ਸੈਂਤੀ ਪਰਸੈਂਟ ਹੀ ਜਿੱਤੀ ਆ ਪਾਰਟੀ, ਤੇ ਮਤਲਬ ਫਾਇਦਾ ਵੀ ਬਹੁਤ ਕਰਦੀ ਹੈ, ਬਿੱਲ ਮਾਫ ਹੋ ਗਏ ਤੇ ਉਹਦੇ ਪਾਰਟੀ 'ਚ ਹੀ ਅਸੀਂ ਮਤਲਬ ਹੁਣ ਫਾਇਦਾ ਲੈਣਾ।
ਅੱਛਾ ਜੀ। ਹੂੰ ਠੀਕ ਹੈ ਜੀ। ਹੂੰ ਹੂੰ ਕਿੰਨੇ ਚਿਰ ਤੋਂ, ਸ਼ੁਰੂ ਤੋਂ ਕਾਂਗਰਸ ਨਾਲ ਜੁੜੇ ਹੋ ਸੀ?
ਪਹਿਲਾਂ ਮੈਂ ਕਿਹਾ ਕਾਂਗਰਸ
ਹੂੰ। ਕਿੰਨੇ ਸਾਲ ਕਾਂਗਰਸ ਨਾਲ ਜੁੜੇ ਰਹੇ?
ਇੱਥੇ ਤਕਰੀਬਨ ਪੰਜ ਛੇ ਕੁ ਪੰਚਾਇਤਾਂ ਹੋਈਆਂ ਕਾਂਗਰਸ ਦੀ।
ਹੂੰ। ਅੱਛਾ ਜੀ, ਛੱਡਣ ਦਾ ਕਾਰਨ ਕੀ ਰਿਹਾ ਜੀ?
ਛੱਡਣਾ ਹੁਣ ਹੁਣ ਤਾਂ ਮੈਨੂੰ ਪਤਾ ਇੱਦਾਂ ਲੱਗਾ ਕਿ ਨਹੀਂ ਵੀ ਜਿਹੜੀ ਇਹ ਪਾਰਟੀ ਹੈ, ਇਹ 'ਚ ਮੈਨੂੰ ਸੁੱਖ, ਠੀਕ ਨੇ, ਤੇ ਹਰ ਤਰ੍ਹਾਂ ਨਾਲ ਆਰਾਮ ਵੀ ਆ ਤੇ ਰਿਸਪੈਕਟ ਵੀ, ਮੇਰੀ ਬੜੀ ਇੱਜ਼ਤ ਕਰਦੇ ਆ, ਠੀਕ ਨੀ, ਤੇ ਸਿਵਲ ਸਪਲਾਈ ਦਾ।
ਹੂੰ। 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 ਠੀਕ ਹੈ ਜੀ।
ਤੇ ਇਸ ਕਰਕੇ ਮੈਂ ਮਤਲਬ ਇਹਨੂੰ ਕਰਨਾ ਚਾਹੁੰਦਾ
ਹੋਰ ਕਿੰਨੇ ਕਿ ਸਾਥੀ ਕਿੰਨੇ ਹੋਏ ਸ਼ਾਮਲ ਨਾਲ?
ਹੈ।
ਹੋਰ ਕਿੰਨੇ ਸਾਥੀ ਸ਼ਾਮਲ ਹੋਏ ਨਾਲ ਅੱਜ?
ਹੋਰ ਹੈਗੇ ਆ ਜੀ, ਮੇਰੇ ਚਾਲੀ ਕੁ ਬੰਦੇ ਹੈਗੇ ਆ।
ਹੂੰ, ਜਿਹੜੇ ਸ਼ਾਮਲ ਹੋਏ।
ਮੇਰੇ ਨਾਲ ਤੇ ਜਿਹੜੇ ਸਾਰੇ ਪਿੰਡੇ ਬੀਬੀਆਂ ਵੀ ਬੰਦੇ ਵੀ, ਮੈਂ ਸਾਰੇ ਬੜੇ ਅਹ, ਠੰਡੇ ਸੁਭਾਅ ਦੇ ਬੋਲਦੇ ਆ। ਤੇ ਹੁਣ ਚਾਲੀ ਸਾਲ ਥੋੜ੍ਹੇ ਨਹੀਂ ਹੁੰਦੇ ਤੇ ਮੈਂ ਚੁੱਪ ਹੈ
ਚੰਨੀ ਚ- ਫਿਰ ਚੰਨੀ ਸਾਹਿਬ ਪਸੰਦ ਨਹੀਂ ਆਏ? ਉਹ ਤਾਂ ਤੁਹਾਨੂੰ ਦਿੱਤੇ ਸੀ।
ਨਹੀਂ।
ਚੰਨੀ ਸਾਹਿਬ ਨਹੀਂ ਪਸੰਦ ਆਏ?
ਨਹੀਂ, ਮੈਂ ਮਤਲਬ ਇਹ ਇੱਦਾਂ ਕਿ ਜਦ ਇਹਨਾਂ ਨੂੰ ਪਰਖਿਆ, ਸੈਂਟ ਪਰਸੈਂਟ ਇਹਨਾਂ ਨੂੰ ਸੀਟਾਂ ਮਿਲੀਆਂ।
ਠੀਕ ਹੈ।
ਅਕਸਰ ਆਮ ਆਦਮੀ ਤਾਂ ਹੀ ਵੱਧ ਵਧੂਗਾ ਜਦ ਇਹਨਾਂ ਦੀਆਂ ਸੀਟਾਂ ਪੂਰੀਆਂ ਆ ਐਵੇਂ, ਤੇ ਉਹ ਜ- ਜਦ ਉਹ ਤਾਂ ਫਿਰ ਉਹਨਾਂ ਦੀਆਂ ਸੀਟਾਂ ਹੀ ਬੇ- ਬੇਕਾਰ ਹੈ।
ਹੂੰ। ਠੀਕ ਹੈ। ਹੂੰ।
ਤੇ ਇਹ ਮੈਂ ਇਸ ਕਰਕੇ ਮੈਂ ਜ਼ਿਆਦਾ ਇਹਨਾਂ ਨੂੰ ਲਾਈਕ।
ਠੀਕ ਹੈ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਮਾਹਲਾ ਪਿੰਡ ਦੇ ਵਿੱਚ ਜਿਹੜੇ ਸੀ ਅੱਜ ਅਸੀਂ ਉੱਥੇ ਸ਼ਿਰਕਤ ਕੀਤੀ ਸੀ। ਉਸ ਪਿੰਡ ਦੇ ਵਿੱਚ ਅੱਜ ਇੱਕ ਚੁਣਾਵੀ ਮੀਟਿੰਗ ਰੱਖੀ ਸੀ। ਉਹ ਮੀਟਿੰਗ ਜਿਹੜੀ ਸੀ ਰੈਲੀ ਦਾ ਰੂਪ ਧਾਰਨ ਕਰ ਗਈ। ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਸਤਿਕਾਰ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਸਤੇ ਲੋਕ ਸਨ, ਜਿਨ੍ਹਾਂ ਨੂੰ ਲੁੱਟਿਆ ਤੇ ਕੁੱਟਿਆ ਸੀ, ਉਹ ਅੱਜ ਇਸ ਫੰਕਸ਼ਨ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਸ਼ਾਮਲ ਹੋਏ ਨੇ। ਮਾਹਲਾ ਤੋਂ ਸਾਡੀ ਬਹੁਤ ਹੀ ਸਤਿਕਾਰਤ ਭੈਣ ਰਾਜਵਿੰਦਰ ਕੌਰ, ਬਲਾਕ ਸੰਮਤੀ ਮੈਂਬਰ ਮੌਜੂਦਾ, ਔਰ ਉਹਨਾਂ ਦੇ ਨਾਲ ਹੀ ਸੁਖਦੇਵ ਕੁਮਾਰ ਲਾਖਾ, retired B P O, block primary education ਅਫਸਰ, ਔਰ ਨਾਲ ਦੀ ਨਾਲ ਸਤਨਾਮ ਸਿੰਘ, ਉਹਨਾਂ ਦੇ ਅ, ਆਪਣੇ ਪਤੀ ਬਲਾਕ ਸੰਮਤੀ ਮੈਂਬਰ ਦੇ, ਔਰ ਕਰਨੈਲ ਸਿੰਘ ਸਾਬਕਾ ਪੰਚ, ਔਰ ਬੀਬੀ ਸੁਰਿੰਦਰ ਕੌਰ ਸਾਬਕਾ ਸਰਪੰਚ ਪ੍ਰਤਾਪਪੁਰੇ ਤੋਂ, ਔਰ ਬੀਬੀ ਨਿਸ਼ਾ ਜੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਮਹਿਲਾ ਸੈੱਲ। ਬਹੁਤ ਵੱਡਾ ਇਹਨਾਂ ਦਾ ਨਾਮ ਆ ਹਲਕੇ ਦੇ ਵਿੱਚ, ਔਰ ਇਹ ਸਾਰੇ ਸਮੇਤ ਪਰਿਵਾਰਾਂ ਦੇ ਸਮੇਤ ਪਾਰਟੀ ਮੈਂਬਰਾਂ ਦੇ ਨਾਲ ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਹੈਗੇ ਆ ਅੱਜ ਮਾਹਲਾ ਦੇ ਵਿੱਚ ਜਿਹੜੇ ਆ ਸ਼ਾਮਲ ਹੋਏ ਆ। ਔਰ ਤੁਸੀਂ ਦੇਖੋਗੇ ਬੜੇ ਪਿੰਡ ਵੀ ਸ਼ਾਮਲ ਹੋਣਗੇ, ਅੱਗੇ ਲੱਲੀਆਂ ਪਿੰਡ 'ਚ ਸ਼ਾਮਲ ਹੋਣਗੇ, ਨਾਲ ਦੀ ਨਾਲ ਬਹੁਤ ਹੀ ਸੈਂਕੜੇ ਜਿਹੜੇ ਹਨ ਅੱਪਰੇ ਜਿਹੜਾ ਹੈਗਾ ਉੱਥੇ ਜਾ ਕੇ ਸ਼ਾਮਲ ਹੋਣਗੇ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਕੁਆਰੀ ਦੇ ਵਿੱਚ ਇੱਕ ਬਹੁਤ ਹੀ ਵੱਡੇ ਥੰਮ ਜਿਹੜੇ ਹੈਗੇ ਆ ਉਹ ਵੀ ਅੱਜ ਸ਼ਾਮਲ ਹੋ ਰਹੇ ਨੇ। ਸੋ ਇਹ ਇੱਕ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਨੂੰ ਦੋ ਸਾਲ ਤੋਂ ਦੇਖ ਕੇ ਲੋਕਾਂ ਦੇ ਵਿੱਚ ਉਤਸ਼ਾਹ ਆ, ਜੋਸ਼ ਆ, ਉਹ ਬਹੁਤ ਜਲਦੀ ਸ਼ਾਮਲ ਹੋ ਰਹੇ ਨੇ। ਧੰਨਵਾਦ ਜੀ।